ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ ਟੌਪ 20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਦੂਜੀ ਵਾਰ ਰਾਜ ਸਭਾ ਦੇ ਮੈਂਬਰ ਬਣੇ ਆਪ ਆਗੂ ਸੰਜੇ ਸਿੰਘ, ਰਾਜ ਸਭਾ ਦੇ ਚੇਅਰਮੈਨ ਦੀ ਹਾਜ਼ਰੀ 'ਚ ਚੁੱਕੀ ਸਹੁੰ। ਸ਼ਹੀਦ ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਘਰ ਦੁੱਖ ਵੰਡਾਉਣ ਪਹੁੰਚੇ ਸੀਐਮ ਮਾਨ, ਕੀਤਾ ਵੱਡਾ ਐਲਾਨ। ਨਵੀਂ ਆਬਕਾਰੀ ਨੀਤੀ ਨੂੰ ਮਿਲਿਆ ਭਰਵਾਂ ਹੁੰਗਾਰਾ, 236 ਲਾਇਸੈਂਸਾਂ ਦੀ ਖਰੀਦ ਲਈ 34,000 ਤੋਂ ਵੱਧ ਲੋਕਾਂ ਨੇ ਕੀਤਾ ਅਪਲਾਈ। ਨਿੱਕੇ ਸਿੱਧੂ ਤੋਂ ਬਾਅਦ ਮੂਸੇਵਾਲੇ ਦੇ ਫੈਨਸ ਲਈ ਇੱਕ ਹੋਰ ਖੁਸ਼ਖਬਰੀ, ਜਲਦ ਰਿਲੀਜ਼ ਹੋ ਰਿਹਾ ਸਿੱਧੂ ਦਾ ਨਵਾਂ ਗਾਣਾ। ਨਵਜੋਤ ਸਿੱਧੂ ਦੀ ਕਮੈਂਟਰੀ ਬਾਕਸ 'ਚ ਵਾਪਸੀ, ਸਿਆਸਤ ਤੋਂ ਦੂਰੀ ਬਣਾਉਣ ਦੀ ਸੰਭਾਵਨਾ। ਲੋਕ ਸਭਾ ਚੋਣ 2024 'ਚ ਸਿਆਸੀ ਰੈਲੀਆਂ ਲਈ Punjab ਹਰਿਆਣਾ 'ਚ ਸਕੂਲ ਗਰਾਊਂਡ ਤੇ ਲੱਗੀ ਰੋਕ। ਹਰਿਆਣਾ ਦੇ ਸੀਐਮ ਨੇ ਅੱਜ ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਵਿਖੇ ਮੱਥਾ ਟੇਕ ਕੇ ਚੋਣ ਮੁਹਿੰਮ ਦੀ ਕੀਤੀ ਸ਼ੁਰੂਆਤ। ਬੱਚੇ, ਬਜ਼ੁਰਗ ਤੇ ਬਿਮਾਰ ਨਾ ਆਉਣ, ਹੋਲੀ ਤੇ ਬਾਂਕੇ ਬਿਹਾਰੀ ਮੰਦਿਰ 'ਚ ਦਰਸ਼ਨਾਂ ਲਈ ਐਡਵਾਈਜ਼ਰੀ ਹੋਈ ਜਾਰੀ। ਦੇਸ਼ 'ਚ ਗਾਇਬ ਹੋਇਆ ਬਸੰਤ, ਗਲੋਬਲ ਵਾਰਮਿੰਗ ਨੇ ਵਜਾਈ ਖਤਰੇ ਦੀ ਘੰਟੀ, ਭਵਿੱਖ 'ਚ ਹਾਲਤ ਵਿਗੜਨ ਦੇ ਆਸਾਰ। ਦੁਨੀਆ ਦੀ ਸਭ ਤੋਂ ਪ੍ਰਦੂਸ਼ਿਤ ਰਾਜਧਾਨੀ ਬਣੀ ਦਿੱਲੀ, ਪ੍ਰਦੂਸ਼ਣ ਦੇ ਮਾਮਲੇ 'ਚ ਭਾਰਤ ਤੀਸਰੇ ਨੰਬਰ ਤੇ। ਚੰਡੀਗੜ੍ਹ ਤੋਂ ਚੱਲਣ ਵਾਲੀਆਂ ਟ੍ਰੇਨਾਂ 'ਚ ਤਤਕਾਲ ਟਿਕਟਾਂ ਲਈ ਭੀੜ, ਹੋਲੀ ਕਾਰਨ ਵੇਟਿੰਗ ਵੀ ਨਹੀਂ ਉਪਲਬਧ। ਜੇਪੀ ਨੱਡਾ ਅੱਜ ਕਰਨਾਲ 'ਚ ਕਰਨਗੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਦੇ ਚੋਣ ਮੁਹਿੰਮ ਦੀ ਸ਼ੁਰੂਆਤ। Punjab 'ਚ ਫੜੀ ਗਈ ਅਫੀਮ ਦੀ ਖੇਤੀ, ਸਰੋਂ ਦੇ ਖੇਤਾਂ 'ਚ ਬੀਜੀ ਹੋਈ 14.47 ਕਿਲੋ ਅਫੀਮ ਤੇ ਪੁਲਿਸ ਦਾ ਛਾਪਾ। CAA ਵਿਰੁੱਧ ਦਾਇਰ 200 ਤੋਂ ਵੱਧ ਪਟੀਸ਼ਨਾਂ ਤੇ ਅੱਜ ਸੁਪਰੀਮ ਕੋਰਟ 'ਚ ਹੋਵੇਗੀ ਸੁਣਵਾਈ। ਸੰਤ ਸੀਚੇਵਾਲ ਦੇ ਯਤਨਾਂ ਸਦਕਾ ਸਾਊਦੀ ਅਰਬ ਤੇ ਓਮਾਨ ਤੋਂ ਪਰਤੀਆਂ ਕੁੜੀਆਂ, ਸੁਣਾਈ ਹੱਡਬੀਤੀ। ਪ੍ਰਧਾਨ ਮੰਤਰੀ ਆਪਣੇ ਮ੍ਰਿਤਕ ਸਾਥੀਆਂ ਨੂੰ ਯਾਦ ਕਰਕੇ ਭਾਵੁਕ ਹੋ ਗਏ। ਤਮਿਲਨਾਡੂ ਵਿੱਚ ਕਿਹਾ, ਇੰਡੀ ਗੱਠਜੋੜ ਨੇ ਹਿੰਦੂ ਧਰਮ ਦਾ ਅਪਮਾਨ ਕੀਤਾ। ਬੁਲਗਾਰੀਆ ਦੇ ਰਾਸ਼ਟਰਪਤੀ ਨੇ ਭਾਰਤੀ ਜਲ ਸੈਨਾ ਦਾ ਕੀਤਾ ਧੰਨਵਾਦ, ਪੀਐਮ ਮੋਦੀ ਨੇ ਵੀ ਕੀਤਾ ਟਵੀਟ। ਅਮਰੀਕਾ 'ਚ 20 ਸਾਲਾ ਭਾਰਤੀ ਵਿਦਿਆਰਥੀ ਦੀ ਸ਼ੱਕੀ ਹਾਲਾਤਾਂ 'ਚ ਮੌਤ, ਮਾਪਿਆਂ ਦਾ ਇਕਲੌਤਾ ਪੁੱਤ ਸੀ ਅਭਿਜੀਤ। ਪੰਜਾਬਣ ਦਾ ਕੈਨੇਡਾ 'ਚ ਕਤਲ, 5 ਦਿਨ ਪਹਿਲਾਂ Punjab ਤੋਂ ਗਏ ਪਤੀ ਨੇ ਉਤਾਰਿਆ ਮੌਤ ਦੇ ਘਾਟ। ਇੱਕ IPL match ਦੀ ਕਮਾਈ ਪੂਰੀ ਪਾਕਿਸਤਾਨੀ ਲੀਗ ਦੇ ਬਰਾਬਰ, 10 ਕ੍ਰਿਕਟ ਲੀਗ ਮਿਲ ਕੇ ਇਸ ਤੋਂ 4 ਗੁਣਾ ਪਿੱਛੇ ਹਨ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ news.